ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ChetanKashyap। ਤਾਂ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਿਉਹਾਰੀ ਸੀਜ਼ਨ ਦੌਰਾਨ ਹਰ ਇੱਕ ਇਲੈਕਟ੍ਰੋਨਿਕਸ ਦੇ ਸ਼ੋਰੂਮ ਵੱਲੋਂ ਬਹੁਤ ਸਾਰੀਆਂ ਆਫਰਸ ਹੈ ਆਪਣੇ ਗ੍ਰਾਹਕਾਂ ਨੂੰ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ, ਪਰੰਤੂ ਅੱਜ ਤੁਹਾਨੂੰ ਇੱਕ ਅਜਿਹੇ ਸ਼ੋਰੂਮ ਦੇ ਨਾਲ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਬ੍ਰਾਂਡਡ ਸਮਾਨ ਦੀ ਖਰੀਦਦਾਰੀ ਕਰਨ ਤੇ ਬ੍ਰਾਂਡਡ ਗਿਫਟ ਤਾਂ ਨਾਲ ਦੇ ਨਾਲ ਦਿੱਤੇ ਜਾ ਰਹੇ ਨੇ, ਪਰੰਤੂ ਇੱਕ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਆਮ ਲੋਕਾਂ ਦੇ ਲਈ, ਗ੍ਰਾਹਕਾਂ ਦੇ ਲਈ ਉਹ ਲੈ ਕੇ ਆਏ ਨੇ। ਕੀ ਉਹ ਆਫਰ ਹੈ, ਉਸ ਬਾਬਤ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। ਐਕਸਚੇਂਜ ਆਫਰ, ਚਾਹੇ ਤੁਸੀਂ ਏਸੀ ਖਰੀਦਣਾ ਚਾਹੁੰਦੇ ਹੋ, ਚਾਹੇ ਤੁਸੀਂ LED ਖਰੀਦਣਾ ਚਾਹੁੰਦੇ ਹੋ, ਚਾਹੇ ਵਾਸ਼ਿੰਗ ਮਸ਼ੀਨ ਖਰੀਦਣਾ ਚਾਹੁੰਦੇ ਹੋ ਜਾਂ ਇਸ ਤੋਂ ਇਲਾਵਾ ਰੈਫਰੀਜਰੇਟਰ ਖਰੀਦਣਾ ਚਾਹੁੰਦੇ ਹੋ, ਤਾਂ ਜੇਕਰ ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ ਪੁਰਾਣੀਆਂ ਵੀ ਨੇ, ਜੇਕਰ ਤੁਸੀਂ ਉਹਨਾਂ ਨੂੰ ਉਸੇ ਸ਼ੋਰੂਮ ਨੂੰ ਦੇ ਕੇ ਨਵਾਂ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਬਹੁਤ ਵੱਡੀ ਇੱਕ ਰਾਹਤ ਵਾਲੀ ਇਹ ਗੱਲ ਤੁਹਾਡੇ ਸਾਰਿਆਂ ਦੇ ਲਈ ਹੈ। ਤਾਂ ਮੇਰੇ ਨਾਲ GAUTAM ENTERPRISES ਜੋ ਕਿ ਹੁਸ਼ਿਆਰਪੁਰ ਦੇ ਸੁਤਹਿਰੀ ਰੋਡ ਤੇ ਮੌਜੂਦ ਹੈ, ਹੁਸ਼ਿਆਰਪੁਰ ਸੁਤਹਿਰੀ ਰੋਡ ਤੇ, ਜਿੱਥੇ ਪੀਰ ਬਾਬਾ ਲਖਦਾਤਾ ਦੀ ਮੇਨ ਸੜਕ ਤੇ ਹੀ ਦਰਗਾਹ, ਬਿਲਕੁਲ ਉਸ ਦੇ ਨਜ਼ਦੀਕ GAUTAM ENTERPRISES ਦਾ ਸ਼ੋਰੂਮ ਮੌਜੂਦ ਹੈ, ਜਿਸ ਦੀ ਕਿ ਅਸੀਂ ਵੀਡੀਓ ਵੀ ਅਸੀਂ ਨਾਲ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਤਾਂ ਉੱਥੋਂ ਦੇ ਜਿਹੜੇ ਓਨਰ ਨੇ ਮਿਸਟਰ ਗੌਤਮ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਗੌਤਮ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਚੇਤਨ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਜੀ ਗੌਤਮ ਜੀ, GAUTAM ENTERPRISES ਵੱਲੋਂ ਆਫਰਸ ਲਗਾਈਆਂ ਗਈਆਂ ਨੇ ਫੈਸਟੀਵਲ ਸੀਜ਼ਨ ਦੇ ਮੱਦੇਨਜ਼ਰ, ਸੋ ਐਕਸਚੇਂਜ ਆਫਰ ਤੁਹਾਡੇ ਵੱਲੋਂ ਲਿਆਂਦੀ ਗਈ ਹੈ ਗ੍ਰਾਹਕਾਂ ਦੇ ਲਈ। ਕੀ ਪੂਰੀ ਆਫਰ ਹੈ, ਕਿਵੇਂ ਲੋਕ ਇਸ ਦਾ ਲਾਭ ਲੈ ਸਕਦੇ ਨੇ ਜੀ?
ਕੋਈ ਵੀ ਆਪਣਾ ਪੁਰਾਣਾ fridge, washing machine, LED TV, AC ਕੁਝ ਵੀ ਲੈ ਕੇ ਆਓ, ਠੀਕ ਹੈ, ਉਹ ਤੇ ਆਪਣਾ ਕੋਈ ਵੀ ਪੁਰਾਣਾ ਸਮਾਨ ਲੈ ਕੇ ਆਓ ਤੇ ਨਵਾਂ ਲੈ ਕੇ ਜਾਓ, ਠੀਕ ਹੈ। ਆਪ ਬਾਕੀ ਜੋ ਕੰਡੀਸ਼ਨ ਹੋਊਗੀ 5000, 8000, 10,000, ਅਕੋਰਡਿੰਗ ਟੂ ਕੰਡੀਸ਼ਨ ਦੇ ਅਕੋਰਡਿੰਗ ਆਪਾਂ ਵੈਲਿਊ ਪਾਉਂਗੇ ਇਹ ਚੀਜ਼ ਦੀ।
ਜੀ।
ਹਾਂਜੀ।
ਤੇ ਕਿੰਨਾ ਕੁ ਪੁਰਾਣਾ ਸਮਾਨ ਲਿਆ ਸਕਦੇ ਹੋ? 5 ਸਾਲ, 10 ਸਾਲ?
ਕੋਈ ਲਿਮਟ ਨਹੀਂ ਹੈਗਾ, 5 ਸਾਲ, 10 ਸਾਲ, 15 ਸਾਲ, 20 ਸਾਲ, ਕੋਈ ਲਿਮਟ ਨਹੀਂ ਚੀਜ਼ ਦੀ ਹੈਗੀ ਹੈ।
ਜੀ।
ਕੋਈ ਵੀ ਪੁਰਾਣਾ ਸਮਾਨ ਲੈ ਕੇ ਆ ਸਕਦੇ ਆਪਾਂ, ਐਕਸਚੇਂਜ ਆਫਰ ਸਾਰੇ ਪ੍ਰੋਡਕਟ ਤੇ ਹੈਗੀ ਆਪਣੀ।
ਜੀ, ਮਤਲਬ ਕਿ ਮੁੱਲ ਉਸ ਦਾ ਉਹਦੇ ਅਕੋਰਡਿੰਗ ਟੂ ਉਹਦੀ ਜਿਸ ਤਰ੍ਹਾਂ ਦੇ ਉਹਦੀ ਹਾਲਤ ਹੋਵੇਗੀ, ਹਾਲਾਤ ਹੋਵੇਗੇ ਸਮਾਨ ਦੇ, ਉਸ ਆਧਾਰ ਤੇ ਪੈਸੇ ਉਹਦੇ।
ਉਹਦੀ ਕੰਡੀਸ਼ਨ ਦੇਖ ਕੇ ਬਾਕੀ ਉਹਦੀ ਵੈਲਿਊ ਪਾਈ ਜਾਊਗੀ।
ਅੱਛਾ ਜੀ, ਇਹ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ, ਚਾਹੇ LED ਖਰੀਦਣਾ ਚਾਹੁੰਦਾ ਗ੍ਰਾਹਕ, ਚਾਹੇ ਵਾਸ਼ਿੰਗ ਮਸ਼ੀਨ ਖਰੀਦਣਾ ਚਾਹੁੰਦਾ ਹੈ, ਰੈਫਰੀਜਰੇਟਰ ਖਰੀਦਣਾ ਚਾਹੁੰਦਾ ਜਾਂ ਏਅਰ ਕੰਡੀਸ਼ਨ ਖਰੀਦਣਾ ਚਾਹੁੰਦਾ, ਤਾਂ ਸਾਰਿਆਂ ਤੇ ਆਫਰ ਮੌਜੂਦ ਹੈ ਜੀ ਇਹ?
ਸਾਰਿਆਂ ਦੇ ਐਕਸਚੇਂਜ ਆਫਰ ਸਾਰਿਆਂ ਦੇ ਹੈਗੀ ਹੈ।
ਜੀ, ਹੁਣ ਸ਼ੁਰੂ ਤਾਂ ਤੁਸੀਂ ਅੱਜ ਤੋਂ ਇਹ ਕਰ ਦਿੱਤੀ ਗਈ ਆ, ਆਫਰ ਹੈ ਕਦੋਂ ਤੱਕ ਜੀ ਇਹ?
ਇਹ ਦੀਵਾਲੀ ਤੱਕ। 20 ਤੱਕ, ਹਾਂਜੀ।
ਦੀਵਾਲੀ ਤੱਕ ਜੀ। ਠੀਕ ਹੈ ਜੀ, ਤਾਂ ਇਸ ਤੋਂ ਇਲਾਵਾ ਆਪਾਂ ਬ੍ਰਾਂਡਸ ਦੀ ਗੱਲ ਕਰ ਲਈਏ ਤਾਂ ਕਿਹੜੇ ਕਿਹੜੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ ਜੀ?
ਆਪਣੇ ਕੋਲ ਸੈਮਸੰਗ ਹੈ, ਸੋਨੀ ਹੈ, MI ਹੈ, ਹਾਇਰ ਹੈ।
ਜੀ।
ਹਾਂਜੀ।
ਇਹ ਚਾਰ ਮਤਲਬ ਕਿ ਤੁਹਾਡੇ ਕੋਲ ਇੰਟਰਨੈਸ਼ਨਲ ਬ੍ਰਾਂਡ ਅਵੇਲੇਬਲ ਨੇ ਜੀ।
ਹਾਂਜੀ, ਮੇਜਰ ਬ੍ਰਾਂਡ ਹੈਗੇ ਆ।
ਅੱਛਾ, ਜਿਹੜਾ ਤੁਸੀਂ ਐਕਸਚੇਂਜ ਆਫਰ ਦੱਸੀ ਹੈ ਕਿ ਉਹ ਵੀ ਇਸੇ ਕੰਪਨੀ ਦਾ ਸਮਾਨ ਹੋਣਾ ਚਾਹੀਦਾ ਕਿ ਕਿਸੇ ਵੀ ਕੰਪਨੀ ਦਾ ਚੱਲੂਗਾ ਜੀ ਉਹ?
ਐਨੀ ਬੋਡੀ ਕੋਈ ਵੀ ਹੋਵੇ ਸਮਾਨ, ਕੋਈ ਕੰਪਨੀ ਦਾ ਸਮਾਨ ਹੋਵੇ, ਉਹ ਸਾਰਿਆਂ ਦੇ ਮਿਲੂਗਾ ਤੁਹਾਨੂੰ ਐਕਸਚੇਂਜ ਆਫਰ।
ਓਕੇ। ਇਹ ਜੀ, ਹੁਣ ਆਪਾਂ LED ਦੀ ਗੱਲ ਕਰ ਲਈਏ, ਕਿਹੜੀ ਰੇਂਜ ਆਪਣੇ ਕੋਲ ਸਟਾਰਟਿੰਗ ਹੈ ਜੀ, ਕਿੰਨੇ ਤੋਂ ਲੈ ਕੇ ਕਿੰਨੇ ਇੰਚ ਤੱਕ ਆਪਣੇ ਕੋਲ ਅਵੇਲੇਬਲ ਹੈ ਜੀ?
ਆਪਣੇ ਕੋਲ 32 ਇੰਚ ਤੋਂ ਲੈ ਕੇ 75 ਇੰਚ ਦੇ ਸਟਾਰਟ ਮਿਲ ਜਾਣੀ ਰੇਂਜ।
ਇਹ ਜੀ।
ਹਾਂਜੀ।
ਹਰ ਇੱਕ ਕੰਪਨੀ 'ਚ, ਚਾਹੇ ਸੋਨੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸੈਮਸੰਗ ਦੀ ਗੱਲ ਕਰ ਲਈਏ।
ਸੈਮਸੰਗ, ਸੋਨੀ, MI ਸਾਰੇ ਮਿਲ ਜੂ, QLED ਵੀ ਮਿਲ ਜੂਗਾ ਆਪਣੇ ਕੋਲ, 4K ਮਿਲ ਜੂ, ਸਾਰੀ LED ਮਿਲ ਜੂਗੀ।
ਓਕੇ, ਤਾਂ ਇਹਦੇ ਨਾਲ ਕੀ ਤੁਸੀਂ ਗਿਫਟ ਦੇ ਰਹੇ ਹੋ ਜੀ ਕਸਟਮਰ ਨੂੰ?
ਇਹ ਨਾਲ ਆਪਾਂ ਸਪੀਕਰ ਦੇ ਰਹੇ ਵਨ ਬਾਕਸ,
ਇਹ ਬਲੂਟੁੱਥ ਸਪੀਕਰ ਹੈ ਜੀ?
ਹਾਂਜੀ।
ਇੱਕ ਵਾਰ ਚੱਕ ਕੇ ਵੀ ਦਿਖਾ ਦਿਓ ਤੇ ਇਹਦੀਆਂ ਕੁਆਲਿਟੀਆਂ ਕੀ ਹੈ ਸਪੀਕਰ ਦੀਆਂ, ਦੱਸ ਦਿਓ ਜੀ।
ਇਹ ਵਨ ਬਾਕਸ ਹੈ, ਬਲੂਟੁੱਥ ਹੈਗਾ, ਪਲੱਸ ਇਹ ਆਪਾਂ ਵਾਇਰਲੈਸ ਹੈ। ਇਹ ਚਾਰਜੇਬਲ ਮਤਲਬ ਆਪਾਂ ਕਰੂੰਗੇ, ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ ਇਹਨੂੰ ਆਪਾਂ।
ਮਤਲਬ ਕਿ ਸਫ਼ਰ ਦੌਰਾਨ ਕਈ ਵਾਰ ਪਿਕਨਿਕ ਵਗੈਰਾ ਤੇ ਜਾਣਾ ਹੁੰਦਾ ਫੈਮਿਲੀ ਨੇ।
1 ਈਅਰ ਜਿੱਥੇ ਮਰਜ਼ੀ, 1 ਈਅਰ ਕੰਪਲੀਟ ਗਾਰੰਟੀ ਹੈ, ਪਲੱਸ ਇਹਨਾਂ ਪੱਕਾ GST billing ਵੀ ਨਾਲ ਹੈਗੀ ਹੈ।
ਅੱਛਾ, ਗਿਫਟ ਦੇ ਨਾਲ ਵੀ?
ਹਾਂਜੀ।
ਅੱਛਾ, ਇਹ ਕੰਪਨੀ ਦਾ ਕਿ ਇਹ ਕੋਈ ਦੇਸੀ ਦੂਸੀ ਕੰਪਨੀ ਦਾ ਜੀ ਇਹ ਵੀ?
ਇਹ ਕੰਪਨੀ ਦਾ ਹੀ, ਦੇਸੀ ਦਾ ਨਹੀਂ, ਕੰਪਨੀ ਦਾ ਹੈ।
ਅੱਛਾ, ਗਿਫਟ ਵੀ ਨਾਲ ਕੰਪਨੀ।
ਲੋਕਲ ਮੇਡ ਲਗਾ ਰਿਹਾ, ਲੋਕਲ ਨਹੀਂ ਲਗਾ ਰਿਹਾ, ਆਪਾਂ ਬ੍ਰਾਂਡ ਲਗਾ ਰਹੇ ਹਾਂ। ਜੇ ਬ੍ਰਾਂਡਡ ਚੀਜ਼ ਦੇ ਰਹੇ ਤਾਂ ਬ੍ਰਾਂਡਡ ਹੀ ਆਪਾਂ ਗਿਫਟ ਦੇ ਰਹੇ ਹਾਂ ਆਪਾਂ।
ਠੀਕ। ਅੱਛਾ, ਇਹ ਕਿੰਨੇ ਇੰਚੀ ਦੀ LED ਦੇ ਨਾਲ ਸਟਾਰਟਿੰਗ ਹੈ ਜੀ ਇਹਦੀ?
ਇਹ 43 ਇੰਚੀ, 43, 50, 55, 65, 75 ਸਾਰੇ ਨਾਲ ਹੈਗਾ ਇਹ।
ਮਤਲਬ ਕਿ 43 ਇੰਚ ਤੋਂ ਲੈ ਕੇ ਅਬਵ, ਚਾਹੇ ਉਹ 75 ਇੰਚ ਤੱਕ ਖਰੀਦਦਾ ਤਾਂ ਉਹਦੇ ਨਾਲ ਹੀ ਗਿਫਟ ਮਿਲੇਗਾ ਜੀ, ਇਹ ਸਪੀਕਰ ਮਿਲੇਗਾ ਜੀ।
ਸਾਰੇ ਨਾਲ, ਸਾਰੇ ਨਾਲ।
ਠੀਕ ਹੈ, ਵੈਸੇ ਆਪਾਂ ਇਹਦੀ ਗੱਲ ਕਰ ਲਈਏ, ਇਹ ਕੰਪਨੀ ਟੋਰੀਟੋ ਕੰਪਨੀ ਦੱਸੀ ਜਾ ਰਹੀ ਹੈ।
ਹਾਂਜੀ।
ਮਾਰਕੀਟ ਦੇ ਵਿੱਚ ਕੀ ਪ੍ਰਾਈਸ ਹੈ ਜੀ ਇਹਦਾ ਫਿਰ?
ਇਹ 4000 ਰੁਪਇਆ।
ਇਹਦਾ ਮਤਲਬ ਕਿ 4000 ਦੇ ਲੱਗ ਹੈਗਾ, ਤੁਸੀਂ ਨਾਲ ਗਿਫਟ ਦੇ ਫ੍ਰੀ ਦੇ ਰਹੇ ਹੋ ਜੀ।
ਹਾਂਜੀ, ਫ੍ਰੀ ਗਿਫਟ ਹੈ ਇਹ।
ਅੱਛਾ, ਇਹਦੇ ਵੀ ਗਾਰੰਟੀ ਵਾਰੰਟੀ ਦੇ ਰਹੇ ਹੋ ਜੀ ਨਾਲ?
1 ਈਅਰ ਕੰਪਲੀਟ ਵਾਰੰਟੀ ਹੈ ਜੀ, ਵਿਦ GST billing.
ਅੱਛਾ, ਇਹਦੇ ਵੀ ਜੇਕਰ Okay, with GST bill.
ਹਾਂਜੀ।
ਇੱਕ ਸਾਲ ਦੇ ਵਿੱਚ ਕੋਈ ਖਰਾਬੀ ਹੁੰਦੀ ਹੈ, ਰਿਪੇਅਰ ਹੋਵੇਗੀ ਜਾਂ ਨਵਾਂ ਦਿਓਗੇ ਜੀ?
ਨਹੀਂ, ਰਿਪੇਅਰ।
ਅੱਛਾ, ਰਿਪੇਅਰ ਕਰਾ ਕੇ ਦਿਓਗੇ ਇੱਕ ਸਾਲ ਦੇ ਵਿੱਚ ਵਿੱਚ, ਇਹਦਾ ਵੀ ਬਿੱਲ ਮਿਲੇਗਾ ਜੀ।
ਇੱਕ ਸਾਲ ਦੇ ਅੰਦਰ ਅੰਦਰ। ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੌਤਮ ਜੀ, ਆਪਾਂ ਵਾਸ਼ਿੰਗ ਮਸ਼ੀਨਸ ਦੀ ਗੱਲ ਕਰ ਲਈਏ ਤਾਂ ਇਹ ਕਿਹੜੇ ਕਿਹੜੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ ਜੀ?
ਆਪਣੇ ਕੋਲ ਸੈਮਸੰਗ ਮਿਲ ਜਾਊਗੀ, ਹਾਇਰ ਮਿਲ ਜਾਊਗੀ।
ਜੀ।
ਹਾਂਜੀ।
ਸੈਮਸੰਗ ਔਰ ਹਾਇਰ ਦੋ ਕੰਪਨੀਆਂ ਜਾਂ ਹੋਰ ਵੀ ਹੈ ਜੀ?
ਦੋ ਕੰਪਨੀ, ਦੋ ਕੰਪਨੀਆਂ।
ਅੱਛਾ, ਇਹ ਦੋ ਕੰਪਨੀਆਂ, ਤੇ ਇਹਦੇ ਨਾਲ ਕੀ ਗਿਫਟ ਦੇ ਰਹੇ ਹੋ ਜੀ ਤੁਸੀਂ?
ਹਾਂਜੀ। ਇਹ ਨਾਲ ਆਪਾਂ ਇੱਕ ਦੇ ਰਹੇ ਹਾਂ, ਟਰਾਲੀ ਬੈਗ ਦੇ ਰਹੇ ਹਾਂ ਨਾਲ ਆਪਾਂ ਇੱਕ।
ਜਾਂ ਟਰੋਲੀ ਬੈਗ ਜੀ।
ਹਾਂ, ਟਰਾਲੀ ਬੈਗ ਦੇ ਰਹੇ ਹਾਂ। ਨਾਲ ਆਪਾਂ ਇੱਕ ਹੌਟ ਕੇਸ, ਨਾਲ ਇੱਕ ਆਪਣਾ ਵਾਟਰ ਕੈਂਪਰ ਦੇ ਰਹੇ ਹਾਂ ਨਾਲ।
ਓਕੇ, ਇਹ ਵਾਸ਼ਿੰਗ ਮਸ਼ੀਨ ਦੇ ਨਾਲ।
ਹਾਂਜੀ, ਇਹ ਦੋ ਗਿਫਟ ਹੈ, ਇੱਕ ਚੀਜ਼, ਇੱਕ ਮਸ਼ੀਨ ਨਾਲ ਦੋ ਗਿਫਟ ਦੇ ਰਹੇ ਹਾਂ ਆਪਾਂ ਅੱਗੇ।
ਓਕੇ, ਇਹ ਸਰ ਇਹ ਮੈਨੂਅਲ ਦੇ ਨਾਲ ਵੀ ਮਿਲਣਗੇ ਜਾਂ ਸਿਰਫ ਜਿਹੜੀਆਂ ਵੱਡੀਆਂ ਆਟੋਮੈਟਿਕ ਮਸ਼ੀਨਾਂ ਇਹਨਾਂ ਦੇ ਨਾਲ ਹੈ ਜੀ ਇਹ?
ਨਹੀਂ, ਫੁੱਲੀ ਨਾਲ ਇਹ ਹੈ ਦੋ ਗਿਫਟ, ਸਿੰਗਲ ਨਾਲ ਆਪਾਂ ਆਹ ਦੇ ਰਹੇ ਹਾਂ, ਬੈਗ ਦੇ ਰਹੇ, ਮੈਨੂਅਲ ਹੈ, ਟਰਾਲੀ ਬੈਗ ਦੇ ਰਹੇ ਹਾਂ।
ਜੀ। ਜਿਹੜੀ ਮੈਨੂਅਲ ਹੈ ਉਹਦੇ ਨਾਲ ਸਿਰਫ ਟਰੋਲੀ ਬੈਗ ਮਿਲੇਗਾ। ਮਤਲਬ ਕਿ ਸੈਮਸੰਗ ਔਰ ਹਰ ਕੰਪਨੀ ਦੇ ਵਾਸ਼ਿੰਗ ਮਸ਼ੀਨ ਆਪਣੇ ਕੋਲ, ਤੇ ਜੇਕਰ ਤਾਂ ਕੋਈ ਆਟੋਮੈਟਿਕ ਖਰੀਦਦਾ ਹੈ ਤਾਂ ਉਹਦੇ ਨਾਲ ਦੋ ਗਿਫਟ ਨੇ, ਟਰੋਲੀ ਬੈਗ ਪਲੱਸ ਇਹ ਜਿਹੜਾ ਤੁਸੀਂ ਦੱਸਿਆ ਜੀ।
ਹਾਂਜੀ
ਤੇ ਜੇਕਰ ਕੋਈ ਮੈਨੂਅਲ ਖਰੀਦਦਾ ਤਾਂ ਉਹਦੇ ਨਾਲ ਸਿੰਗਲ ਸਿਰਫ ਟਰੋਲੀ ਬੈਗ ਹੈ ਜੀ ਇਹ ਜੀ।
ਹਾਂਜੀ, ਟਰਾਲੀ ਬੈਗ ਹੈ।
ਉਸ ਤੋਂ ਇਲਾਵਾ ਆਪਾਂ ਰੈਫਰੀਜਰੇਟਰ ਦੀ ਗੱਲ ਕਰ ਲਈਏ ਜੀ, ਉਹਦੇ ਨਾਲ ਤੁਸੀਂ ਸ਼ਾਈਨ ਸਟਾਰ ਦਾ ਜੂਸਰ ਐਂਡ ਮਿਕਸਰ ਗ੍ਰਾਈਂਡਰ ਆ ਜਿਹੜਾ ਉਹ ਤੁਸੀਂ ਗਿਫਟ ਲਗਾਇਆ ਹੋਇਆ ਜੀ, ਤੇ ਇਹ ਕਿਆ ਕਿਆ ਰੇਂਜ ਆਪਣੇ ਕੋਲ ਅਵੇਲੇਬਲ ਹੈ ਜੀ?
ਹਾਂਜੀ, ਇਹ ਆਪਾਂ ਨੂੰ ਮਿਲ ਜੂਗਾ, ਸਾਈਡ ਬਾਈ ਸਾਈਡ ਫ੍ਰਿਜ ਹੈ, ਕਨਵਰਟੇਬਲ ਫ੍ਰਿਜ ਹੈ, ਠੀਕ ਹੈ।
ਜੀ।
ਇਹਦੇ ਵਿੱਚ ਆਪਣੇ ਕੋਲ ਇਹਨੂੰ ਫ੍ਰਿਜ ਵੀ ਯੂਜ਼ ਕਰ ਰਹੇ ਹਾਂ, ਇਹਨੂੰ ਫ੍ਰੀਜ਼ਰ ਵੀ ਕਰ ਸਕਦੇ ਹਾਂ ਯੂਜ਼।
ਓਕੇ
ਜੇ ਤੁਹਾਨੂੰ ਨਹੀਂ ਲੋੜ ਹੈ ਇਹਦੀ ਆਪਣਾ ਫ੍ਰੀਜ਼ਰ, ਇਹਨੂੰ ਫ੍ਰਿਜ ਬਣਾ ਸਕਦੇ ਹਾਂ।
ਓਕੇ
ਇਹਦੀ ਹੈਗੀ ਹੈ ਕਾਸਟ 64,990 ਰੁਪਏ, ਪਲੱਸ 12,000 ਕੈਸ਼ਬੈਕ ਇਹਦੇ ਵਿੱਚ ਕ੍ਰੈਡਿਟ ਕਾਰਡ ਤੇ ਤੁਹਾਡੇ ਕੋਲ ਹੈਗਾ, ਉਹ ਵੀ ਮਿਲੂਗਾ ਨਾਲ।
ਓਕੇ, ਮਤਲਬ ਕਿ 52 53 ਹਜ਼ਾਰ ਦੀ ਰਹਿ ਜਾਣੀ ਹੈ ਜੀ ਸਾਰੀ।
ਨੀਅਰ ਅਬਾਊਟ 20 ਸਾਲ ਦੀ ਵਾਰੰਟੀ ਨਾਲ ਦੇ ਰਹੇ ਹਾਂ ਆਪਾਂ ਇਹਦੇ ਨਾਲ।
ਤੇ ਅੱਛਾ, 20 ਸਾਲ ਦੀ ਵਾਰੰਟੀ ਸੈਮਸੰਗ ਕੰਪਨੀ ਦੀ ਹੈ ਜੀ, 20 ਸਾਲ ਦੀ ਵਾਰੰਟੀ ਹੈ ਜੀ।
ਹਾਂਜੀ, ਸੈਮਸੰਗ ਕੰਪਨੀ।
ਤੇ ਪਲੱਸ ਵੈਸੇ ਕੀ ਇਹਦੀ MRP ਕਿੰਨੀ ਹੈ ਜੀ? 75,990,
ਇਹਦੀ ਜਿਹੜੀ ਹੈ MRP 1,30,000 ਰੁਪਏ ਹੈਗਾ ਜੀ।
ਸੌਰੀ 1,30,000 ਹੈ ਨਾ ਜੀ।
ਹਾਂਜੀ
ਤੇ ਹੁਣ ਤੁਸੀਂ ਕੈਸ਼ਬੈਕ ਵੀ ਦੇ ਰਹੇ ਹੋ ਤੇ ਕੁੱਲ ਮਿਲਾ ਕੇ 52 53 ਹਜ਼ਾਰ ਦੀ ਇਹ ਪੈਣੀ ਹੈ।
ਹਾਂਜੀ,
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਨਾਲ ਗਿਫਟ ਕੀ ਦੇ ਰਹੇ ਹੋ ਜੀ ਫਿਰ ਇਹਦੇ ਨਾਲ?
ਨਾਲ ਆਪਾਂ ਜੂਸਰ ਮਿਕਸਰ ਦੇ ਰਹੇ ਹਾਂ, ਉਹ ਬ੍ਰਾਂਡਡ ਦੇ ਰਹੇ ਹਾਂ, ਸ਼ਾਈਨ ਸਟਾਰ ਦਾ।
ਸ਼ਾਈਨ ਸਟਾਰ ਦਾ। ਠੀਕ ਹੈ ਜੀ। ਤੇ ਇਹਦੀ ਵੀ ਗਾਰੰਟੀ ਵਾਰੰਟੀ ਮਿਲੇਗੀ ਜੀ ਗਿਫਟ?
ਹਾਂਜੀ, ਇਹਦੀ 1 ਈਅਰ ਕੰਪਲੀਟ ਵਾਰੰਟੀ, ਹਰੇਕ ਚੀਜ਼ ਦੀ ਜੋ ਵੀ ਪ੍ਰੋਡਕਟ ਹੈਗੇ ਆ ਗਿਫਟ, ਉਹ ਵਾਰੰਟੀ ਪੂਰੀ ਨਾਲ ਹੈਗੀ ਹੈ।
ਓਕੇ, ਕਿਉਂਕਿ ਸ਼ਾਈਨ ਸਟਾਰ ਵੀ ਵਧੀਆ ਕੰਪਨੀ ਹੈ, ਕੰਪਨੀ ਹੈ, ਕੋਈ ਦੇਸੀ ਨਹੀਂ ਹੈਗਾ ਜੀ।
ਅੱਛੀ ਕੰਪਨੀ, ਹਾਂਜੀ, ਦੇਸੀ ਨਹੀਂ ਹੈਗਾ।
ਤੇ ਠੀਕ ਹੈ ਜੀ। ਉਸ ਤੋਂ ਇਲਾਵਾ ਆਪਾਂ AC ਦੀ ਗੱਲ ਕਰ ਲਈਏ ਜੀ, ਤਾਂ AC ਦੇ ਨਾਲ ਕੀ ਕੁਝ ਫਿਰ ਤੁਸੀਂ ਦੇ ਰਹੇ ਹੋ ਸੁਵਿਧਾਵਾਂ?
ਹਾਂਜੀ, ਏਸੀ ਨਾਲ ਆਪਾਂ ਹੈਗੀ ਹੈ ਇੰਸਟਾਲੇਸ਼ਨ ਨਾਲ ਫ੍ਰੀ ਦੇ ਰਹੇ ਹੈਗੇ ਆ, ਠੀਕ ਹੈ।
ਠੀਕ ਹੈ ਜੀ।
5 ਇਅਰ ਵਾਰੰਟੀ ਦੇ ਰਹੇ ਹਾਂ PCB ਦੀ, ਕੰਪਲੀਟ ਹੋ ਗਈ 5 ਇਅਰ ਵਾਰੰਟੀ।
ਓਕੇ, ਮਤਲਬ ਕਿ ਘਰ ਦੇ ਵਿੱਚ ਲਗਵਾਉਣਾ ਜਿਹੜਾ 1000 ਤੋਂ 1200 ਰੁਪਏ ਲੈਂਦੇ, ਉਹ ਫ੍ਰੀ ਫਿਟਿੰਗ ਹੋਏਗੀ?
ਉਹ ਫ੍ਰੀ ਕਾਸਟ ਹੈ ਫਿਟਿੰਗ ਦੀ।
ਤੇ ਕੋਈ ਸਰਵਿਸ ਵਗੈਰਾ ਦਾ ਵੀ ਹੁੰਦਾ ਕਿ ਇੱਕ ਦੋ ਸਰਵਿਸ?
ਦੋ ਸਰਵਿਸ ਫ੍ਰੀ ਹੈਗੀ ਨਾਲ।
ਅੱਛਾ, ਨਾਲ ਦੋ ਸਰਵਿਸਾਂ ਫ੍ਰੀ ਹੈ ਤੇ ਪਲੱਸ ਇੰਸਟਾਲਮੈਂਟ ਹੈ ਜਿਹੜੀ ਉਹ ਫ੍ਰੀ ਆ।
ਸਾਲ ਦੇ ਅੰਦਰ ਅੰਦਰ। ਹਾਂਜੀ,
1000 1200 ਰੁਪਏ ਟੋਟਲ ਮਿਲ ਕੇ 2-2,500 ਰੁਪਏ ਬਚ ਜਾਂਦਾ ਜੀ।
ਆਰਾਮ ਨਾਲ ਪ੍ਰੋਫਿਟ ਹੈਗਾ।
ਠੀਕ ਹੈ ਜੀ। ਹੁਣ ਤੁਸੀਂ EXCHANGE OFFER ਦੀ ਆਪਾਂ ਇੱਕ ਵਾਰ ਗੱਲ ਕਰ ਲਈਏ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗੇਗਾ ਕਿ ਸ਼ਾਇਦ ਕੋਈ ਗਲਤੀ ਹੋਵੇਗੀ। ਇੱਕ ਵਾਰ ਇਹਦੇ ਬਾਰੇ ਤੁਸੀਂ ਬਰੀਫ ਜ਼ਰੂਰ ਕਰ ਦਿਓ, EXCHANGE OFFER ਕਿਵੇਂ ਲੋਕ ਇਸ ਦਾ ਲਾਭ ਲੈ ਸਕਦੇ ਨੇ ਜੀ?
ਕੋਈ ਵੀ ਆਪਣੇ ਘਰ ਦਾ ਸਮਾਨ, ਪੁਰਾਣਾ ਸਮਾਨ ਪਿਆ ਹੈਗਾ, ਚਾਹੇ ਉਹ ਵਾਸ਼ਿੰਗ ਮਸ਼ੀਨ ਹੈ, ਫ੍ਰਿਜ ਹੈ, ਏਸੀ ਹੈ, LED ਹੈ, ਕੁਝ ਵੀ ਤੁਹਾਡੇ ਕੋਲ ਪੁਰਾਣਾ ਪਿਆ ਹੈਗਾ, ਵੇਸਟ ਹੈਗਾ, ਉਹ ਆਪਣੇ ਲੈ ਕੇ ਆਓ ਪੁਰਾਣਾ ਔਰ ਨਵਾਂ ਚੀਜ਼ ਲੈ ਕੇ ਜਾਓ। ਉਹ 100% EXCHANGE OFFER ਹੈ, ਕੋਈ ਲਿਮਟ ਨਹੀਂ ਹੈ ਕਿ ਹਾਂ ਵੀ ਸਾਲ ਹੈ, 2 ਸਾਲ, 10 ਸਾਲ, 15 ਸਾਲ। ਹਾਂ, ਬਾਕੀ ਜੇ ਤਾਂ ਕੰਡੀਸ਼ਨ ਤੁਹਾਡੀ ਸਹੀ ਹੈ, ਤੁਸੀਂ ਕਹਿੰਦੇ ਨਹੀਂ ਆਪਾਂ ਚੇਂਜ ਕਰਨਾ, ਅਸੀਂ ਮਤਲਬ ਕੈਸੇ ਸਾਈਡ ਬਾਏ ਸਾਈਡ ਲੈਣਾ ਡਬਲ ਡੋਰ ਦੇ ਕੇ, ਉਹ ਲਗਾ ਸਕਦੇ ਹਾਂ। ਉਹਦੇ ਅਕੋਰਡਿੰਗ ਵੈਲਿਊ ਪਊ ਚੀਜ਼ ਦੀ ਕੰਡੀਸ਼ਨ ਦੇਖ ਕੇ, ਉਹ 5000, 10,000 ਜੋ ਵੀ ਹੋਊਗੀ ਉਹਦੇ ਅਕੋਰਡਿੰਗ।
ਤੇ EMI ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈ ਜੀ?
EMI ਸਾਰਾ ਕੁਝ ਹੈਗਾ, ਬਜਾਜ ਜਾਂ IDFC, HDB ਸਾਰਾ ਕੁਝ ਹੈਗਾ। ਜੇ ਤੁਸੀਂ ਕੋਈ ਵੀ ਸੈਮੀ ਆਟੋਮੈਟਿਕ ਮਸ਼ੀਨ ਲੈਂਦੇ ਆ, ਇਹਦੀ 890 ਰੁਪਏ ਕਿਸ਼ਤ ਹੈ ਸਿਰਫ ਮਹੀਨੇ ਦੀ,
ਕੋਈ ਮਹੀਨੇ ਦੀ 890 ਰੁਪਏ। ਤਾਂ ਸ਼ੁਰੂਆਤ ਦੇ ਵਿੱਚ ਕੁਛ ਵੀ ਨਹੀਂ ਚਾਹੀਦਾ, ਹੀ ਆ ਸਕਦਾ ਜੀ।
ਕੁਛ ਨਹੀਂ ਡਾਊਨ ਪੇਮੈਂਟ, ਕੁਛ ਨਹੀਂ, 100% ਫਾਈਨਾਂਸ ਹੈ।
ਓਕੇ, ਮਤਲਬ ਕਿ ਮਹੀਨੇ ਦੀ 890 ਰੁਪਏ ਕਿਸ਼ਤ ਹੈ ਤੇ ਲੈ ਜਾਣ ਚੀਜ਼ ਹੈ ਨਾ ਜੀ।
ਹਾਂਜੀ ਹਾਂਜੀ
ਓਕੇ, ਤੇ ਇੱਕ ਤੁਹਾਨੂੰ ਦੱਸਣਾ ਚਾਹੁੰਦੇ ਕਿ ਜੋ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਇੱਥੇ ਆਵੇਗਾ ਤੇ ਸ਼ੇਅਰਿੰਗ ਗਿਫਟ ਵੀ ਉਹਨਾਂ ਨੂੰ ਦਿੱਤਾ ਜਾਵੇਗਾ। ਕੀ ਦੇ ਰਹੇ ਹੋ ਜੀ?
ਹਾਂਜੀ, ਉਹ ਹੈ। ਹਾਂਜੀ, ਬਟਸ ਹੈਗੇ ਆ ਤੁਹਾਨੂੰ ਦਿੱਤੇ ਉਹ ਨਾਲ ਏਅਰਪੋਰਟਸ ਤੁਹਾਨੂੰ ਇਹ ਫ੍ਰੀ ਆਫ ਕਾਸਟ ਫ੍ਰੀ ਮਿਲਣੇ ਨਾਲ ਇਹਦੇ, ਸ਼ੇਅਰ ਔਰ ਲਾਈਕ ਕਰਕੇ ਆਊਗਾ।
ਏਅਰਪੋਰਟਸ ਦੇ ਰਹੇ ਹੋ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ। ਸੋ ਇਸ ਤੋਂ ਇਲਾਵਾ ਜੇਕਰ ਆਪਾਂ ਵਾਟਰ ਫਿਲਟਰ ਦੀ ਗੱਲ ਕਰੀਏ ਤਾਂ ਵਾਟਰ ਫਿਲਟਰ ਦੇ ਵਿੱਚ ਜਿਹੜੀ ਬੇਹੱਦ ਨਾਮੀ ਕੰਪਨੀ ਹੈ ਲਿਵਪਿਓਰ, ਤਾਂ ਕਾਫੀ ਪੁਰਾਣੀ ਕੰਪਨੀ ਹੈ, ਉਹ ਵੀ ਕੰਪਨੀ ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਡਿਸਟ੍ਰੀਬਿਊਟਰ ਹੋ ਇਸ ਕੰਪਨੀ ਦੇ।
ਹਾਂਜੀ, ਇਹਦੇ ਵਿੱਚ RO ਵਿੱਚ ਸਾਡੇ ਕੋਲ ਹੈਗਾ 2.5 ਸਾਲ ਦੀ ਵਾਰੰਟੀ ਹੈ, 30 ਮੰਥ ਵਾਰੰਟੀ ਹੈ, ਅਨਕੰਡੀਸ਼ਨਲ।
ਇੱਥੇ ਕੀ ਕੀ ਫੈਸਿਲਿਟੀ ਹੈ ਜੀ?
ਇਹਦੇ ਵਿੱਚ ਕੁਝ ਪ੍ਰੋਬਲਮ ਵੀ ਆਉਂਦੀ ਹੈ, ਕੰਪਨੀ ਫ੍ਰੀ ਆਫ ਕਾਸਟ ਤੁਹਾਡਾ ਠੀਕ ਕਰਕੇ ਜਾਓ RO 2.5 ਸਾਲ ਦੇ ਅੰਦਰ ਅੰਦਰ।
2.5 ਸਾਲ ਲਈ। ਓਕੇ, ਤੇ ਜਿਹੜੀ ਇਹਦੀ ਇੰਸਟਾਲਮੈਂਟ ਵਗੈਰਾ ਜੀ ਉਹ ਫਿਰ?
ਉਹ ਵੀ ਸਾਰਾ ਇੰਸਟਾਲਮੈਂਟ ਹੈਗੀ ਹੈ, 100% ਫਾਈਨਾਂਸ ਹੈ RO ਵੀ।
ਓਕੇ, ਨਹੀਂ ਜਿਹੜਾ ਘਰ ਦੇ ਵਿੱਚ ਇੰਸਟਾਲ ਕਰਨਾ ਲਗਾਉਣ ਦੇਣਾ, ਫਿਟਿੰਗ ਵਗੈਰਾ ਉਹ ਵੀ ਫ੍ਰੀ ਆਫ ਕੋਸਟ ਹੈ ਜੀ।
ਹਾਂਜੀ, ਉਹ ਫ੍ਰੀ ਆਫ ਕਾਸਟ, ਸਾਰਾ ਕਾਸਟ ਫ੍ਰੀ ਆਫ ਕਾਸਟ।
ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੇ ਕੋਲ ਕਿੰਨੇ ਕੁ ਤਰ੍ਹਾਂ ਦੇ ਮਾਡਲ ਹੁੰਦੇ ਨੇ ਜੀ?
ਇਹ ਕਾਫੀ ਮਾਡਲ ਹੈ ਸਾਡਾ, ਸਟੇਨਲੈਸ ਸਟੀਲ ਹੈਗਾ, ਫਿਰ ਆਪਣਾ ਕਾਪਰ ਵਾਲਾ ਵੀ ਹੈਗਾ ਮਾਡਲ ਆਪਣੇ ਕੋਲ ਹੈਗਾ, ਹਾਂ ਪਲਾਸਟਿਕ ਵਾਲੇ ਵੀ ਹੈਗੇ ਆ, ਫਿਰ ਟੱਚ ਵਾਲਾ ਮਾਡਲ ਹੈ, ਫਿਰ ਆਪਣਾ ਗਰਮ ਪਾਣੀ ਵਾਲਾ ਮਾਡਲ ਵੀ ਹੈਗਾ ਆਪਣੇ ਕੋਲ।
ਪਲਾਸਟਿਕ ਵਾਲੇ ਵੀ ਹੈ ਜੀ। ਓਕੇ, ਠੀਕ ਹੈ।
ਹਾਂਜੀ,
ਇਸ ਤੋਂ ਇਲਾਵਾ ਚਿਮਨੀ ਦੀ ਗੱਲ ਕਰ ਲਈਏ, ਹਿੰਦਵੇਅਰ ਦੀ ਚਿਮਨੀ ਹੈ ਤੇ ਲਿਵਪਿਓਰ ਦੀਆਂ ਚਿਮਨੀਆਂ ਵੀ ਹੈਗੀਆਂ ਜੀ ਆਪਣੇ ਕੋਲ, ਉਹਦੇ ਕੀ ਰੇਂਜ ਹੈ ਜੀ?
ਲਿਵਪਿਓਰ ਦੀ ਹੈ। ਹਾਂਜੀ, ਲਿਵਪਿਓਰ ਸਟਾਰਟਿੰਗ ਹੁੰਦੀ 11,000 ਦੀ ਚਿਮਨੀ ਸਟਾਰਟਿੰਗ ਹੁੰਦੀ ਹੈ ਆਪਣੇ ਕੋਲ। ਆਟੋ ਸਕਸ਼ਨ, 10 ਸਾਲ ਦੀ ਵਾਰੰਟੀ, 2.5 ਸਾਲ ਦੀ ਕੰਪਲੀਟ ਵਾਰੰਟੀ ਉਹ 'ਚ ਹੈਗੀ ਹੈ।
ਓਕੇ, ਤਾਂ ਉਹ ਵੀ ਘਰਾਂ ਦੇ ਵਿੱਚ ਫਿਟਿੰਗ ਫ੍ਰੀ ਆਫ ਕੋਸਟ ਹੈ ਜੀ।
ਉਹ ਨਹੀਂ ਉਸ ਮਾਡਲ ਨਹੀਂ, ਬਾਕੀ ਉੱਪਰਲੇ ਮਾਡਲ ਹੈ, ਉਹ ਸਾਰੇ ਫ੍ਰੀ ਕਾਸਟ ਹੈਗੀ ਉਹਨਾਂ ਦੀ ਵੀ ਫਿਟਿੰਗ।
ਓਕੇ, ਮਤਲਬ ਕਿ ਉਹ ਵੀ ਰੇਂਜ ਦੇ ਮੁਤਾਬਕ ਹੈ, ਕਿਸੇ ਦੀ ਹੈ ਕਿਸੇ ਦੀ ਨਹੀਂ ਹੈ।
ਹਾਂਜੀ, ਪਲੱਸ ਨਾਲ ਸਕ੍ਰੈਚ ਕਾਰਡ ਵੀ, ਉਹ 'ਚ 100% ਤੁਹਾਨੂੰ ਕੋਈ ਨਾ ਗਿਫਟ ਨਿਕਲਣਾ ਨਿਕਲਣਾ ਹੈਗਾ।
ਓਕੇ,
ਹਾਂਜੀ, ਉਹ 5000 ਵਾਊਚਰ ਹੈ, ਗੋਲਡ ਕੋਇਨ ਹੈਗਾ, ਫਿਰ ਆਪਣਾ ਮੋਬਾਈਲ ਹੈਗੇ ਹੈ, ਕਾਫੀ ਕੁਝ ਗਿਫਟ ਉਹ ਵੀ ਹੈਗੇ ਨਾਲ।
ਤੇ ਨਾਲ ਗੌਤਮ ਜੀ ਇਹਦੇ ਨਾਲ ਫਿਰ ਵਾਟਰ ਫਿਲਟਰ ਦੇ ਨਾਲ ਤੇ ਚਿਮਨੀ ਦੇ ਨਾਲ ਕੀ ਗਿਫਟ ਦੇ ਰਹੇ ਹੋ ਜੀ ਫਿਰ?
ਸਰ, ਵਾਟਰ ਫਿਲਟਰ ਨਾਲ ਚਿਮਨੀਆਂ ਗਿਫਟ ਦੇ ਰਹੇ ਹਾਂ। ਇਹਦੇ ਵਿੱਚ ਹੌਟ ਕੇਸ ਪਲੱਸ ਇੱਕ ਕੈਂਪਰ ਹੈ, ਵਾਟਰ ਕੈਂਪਰ, ਬਹੁਤ ਅੱਛਾ ਗਿਫਟ ਹੈ, ਬ੍ਰਾਂਡਡ ਵੀ ਦੇ ਰਹੇ ਹਾਂ ਆਪਾਂ।
ਸੈਲੋ ਕੰਪਨੀ ਦਾ?
ਸੈਲੋ ਕੰਪਨੀ ਦੇ ਨਾਲ ਬਿੱਲ ਵੀ ਰਹੇ।
ਕਿਆ ਕਿਆ ਜੀ ਨਾਲ ਹੋਟ ਕੇਸ ਤੇ?
ਇੱਕ ਆਪਣਾ ਕੈਂਪਰ, ਵਾਟਰ ਕੈਂਪਰ ਹਾਂਜੀ, ਵਾਟਰ ਕੈਂਪਰ ਯੂਜ਼ ਕਰਦੇ, ਮਿਨੀ ਕੈਂਪਰ ਕਹਿ ਸਕਦੇ ਇਹਨੂੰ।
ਕੈਂਪਰ। ਓਕੇ।
ਇਹ 3 ਲੀਟਰ ਦਾ ਹੈਗਾ, ਇਹ ਨਾਲ ਫ੍ਰੀ ਆਫ ਕਾਸਟ ਵੀ ਆ ਰਿਹਾ ਗਿਫਟ।
ਠੀਕ ਹੈ ਜੀ, ਤਾਂ ਕੀ ਕਹਿਣਾ ਚਾਹੁੰਦੇ ਹੋ ਅੰਤ ਦੇ ਵਿੱਚ, ਕਿੱਥੇ ਆਪਣਾ ਸ਼ੋਰੂਮ ਹੈ? ਇੱਕ ਵਾਰ ਤੁਸੀਂ ਵੀ ਆਪਣੇ ਮੂੰਹੋਂ ਲੋਕਾਂ ਨੂੰ ਜਿਹੜੀ ਉਹ ਲੋਕੇਸ਼ਨ ਹੈ ਈਜ਼ੀਲੀ ਸਮਝਾ ਦਿਓ ਜੀ।
ਠੀਕ ਹੈ ਜੀ, ਇਹ ਗੌਤਮ ਇੰਟਰਪ੍ਰਾਈਜ਼ 27 ਰੋਡ ਤੇ ਹੈ ਜੀ, ਠੀਕ ਹੈ, ਨੀਅਰ ਪੀਰ ਲਖਦਾਤਾ, ਹੁਸ਼ਿਆਰਪੁਰ। ਬਾਕੀ ਫੋਨ ਨੰਬਰ ਹੈ 9872380962, ਠੀਕ ਹੈ, ਦੂਸਰਾ ਨੰਬਰ ਹੈ 7589006687।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸੋ ਇਹ ਸਨ ਮਿਸਟਰ ਗੌਤਮ, ਗੌਤਮ ਐਂਟਰਪ੍ਰਾਈਜ਼ਸ ਦੇ ਓਨਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਗਈ ਹੈ। ਸੋ ਸ਼ੋਰੂਮ ਦਾ ਐਡਰੈਸ ਉਹਨਾਂ ਵੱਲੋਂ ਸਮਝਾ ਦਿੱਤਾ ਕਿ ਇੱਕ ਵਾਰ ਮੈਂ ਮੁੜ ਤੋਂ ਦੁਹਰਾ ਦਿੰਦਾ ਕਿ ਹੁਸ਼ਿਆਰਪੁਰ ਸਤੈਰੀ ਰੋਡ, ਜਿੱਥੇ ਕਿ ਮੁੱਖ ਸੜਕ ਤੇ ਹੀ ਪੀਰ ਬਾਬਾ ਲਖਦਾਤਾ ਜੀ ਦੀ ਇੱਕ ਵੱਡੀ ਦਰਗਾਹ ਮੌਜੂਦ ਹੈ, ਬਿਲਕੁਲ ਉਸ ਦੇ ਆਪੋਜ਼ਿਟ ਇਹ ਸ਼ੋਰੂਮ ਗੌਤਮ ਇੰਟਰਪ੍ਰਾਈਜ਼ਸ ਮੌਜੂਦ ਹੈ। ਤੇ ਨਾਲ ਅਸੀਂ ਇਹ ਸਕਰੀਨ ਤੇ ਨੰਬਰ ਵੀ ਇਹਨਾਂ ਦਾ ਸ਼ੇਅਰ ਕੀਤਾ ਹੋਇਆ, ਉਸ ਨੰਬਰ ਤੇ ਵੀ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ, ਐਕਸਚੇਂਜ ਆਫਰ ਦਾ ਤੁਸੀਂ ਲਾਹਾ ਜਿਹੜਾ ਇਹਨਾਂ ਦੇ ਸ਼ੋਰੂਮ ਤੇ ਪਹੁੰਚ ਕੇ ਉਹ ਲੈ ਸਕਦੇ ਹੋ।